ਮੈਂ ਇੱਕ ਦਿਨ ਇੱਥੇ ਆਇਆ, ਤੁਹਾਡੇ ਆ ਮੇਰੇ ਖਿਆਲ ਯੈਲੋ ਚਿੱਲੀ ਦੇ ਉੱਪਰ ਫੰਕਸ਼ਨ ਸੀ। ਇੱਕ ਵਾਰੀ ਉਸ ਤੋਂ ਪਹਿਲਾਂ ਆਇਆ, ਕਿਤੇ ਹੋਰ ਫੰਕਸ਼ਨ ਸੀ। ਇਹ ਪਿਛਲੇ 75 ਦਿਨਾਂ 'ਚ ਮੈਂ ਦੋ ਵਾਰੀ ਇਸ ਮਾਰਕੀਟ 'ਚ ਆ ਚੁੱਕਾ। ਜੋ ਕੁਝ ਮੈਨੂੰ ਮਾਰਕੀਟ ਵਾਲਿਆਂ ਨੇ ਮੰਗਿਆ, ਜੋ ਕੁਝ ਕਿਹਾ, ਉਹ ਮੈਂ ਪੂਰਾ ਕੀਤਾ। ਔਰ ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਦੇ ਬਹੁਤ ਇੱਜ਼ਤ ਦਿੰਦੇ ਸ਼ਹੀਦ ਸਰਾਭਾ ਜਿਹੜੇ ਹੈਗੇ ਸਾਡੇ ਰਹੇ। ਸੋ ਇਹ ਕਹਿੰਦੇ ਆ ਜੀ ਸਾਡੀ ਜਿਹੜੀ ਮਾਰਕੀਟ ਦਾ ਨਾਮ ਹੈ ਉਹ ਸ਼ਹੀਦ ਸਰਾਭਾ ਸਿੰਘ। ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਦੇ ਬਹੁਤ ਇੱਜ਼ਤ ਦਿੰਦੇ ਸ਼ਹੀਦ ਸਰਾਭਾ ਜਿਹੜੇ ਹੈਗੇ ਸਾਡੇ ਰਹੇ। ਸੋ ਇਹ ਕਹਿੰਦੇ ਆ ਜੀ ਸਾਡੀ ਜਿਹੜੀ ਮਾਰਕੀਟ ਦਾ ਨਾਮ ਹੈ ਉਹ ਸ਼ਹੀਦ ਸਰਾਭਾ ਸਿੰਘ। ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਦੇ ਬਹੁਤ ਇੱਜ਼ਤ ਦਿੰਦੇ ਸ਼ਹੀਦ ਸਰਾਭਾ ਜਿਹੜੇ ਹੈਗੇ ਸਾਡੇ ਰਹੇ। ਸੋ ਇਹ ਕਹਿੰਦੇ ਆ ਜੀ ਸਾਡੀ ਜਿਹੜੀ ਮਾਰਕੀਟ ਦਾ ਨਾਮ ਹੈ ਉਹ ਸ਼ਹੀਦ ਸਰਾਭਾ ਸਿੰਘ ਹੈ, ਕਰਤਾਰ ਸਿੰਘ ਸਰਾਭਾ ਦੇ ਨਾਮ ਤੇ ਰੱਖੋ। ਉਹ ਮੈਨੂੰ ਪੱਕਾ ਪਤਾ ਹੈ ਅੱਜ ਉਹ ਕੁਛ ਨਾ ਕੁਛ ਅਨਾਉਂਸਮੈਂਟ ਕਰਕੇ ਜਾਣਗੇ। ਇਹ ਸਰਾਭਾ ਨਗਰ ਦੀ ਮਾਰਕੀਟ ਹੈ। ਸੀਐਮ ਸਾਹਿਬ ਇਹ ਕਹਿੰਦੇ ਇਹਦਾ ਨਾਮ ਹੀ ਕਰਤਾਰ ਸਿੰਘ ਸਰਾਭਾ, ਔਰ ਇਹਨਾਂ ਨੇ ਇੱਕ ਬੁੱਤ ਕਿਹਾ, ਉਹ ਬੁੱਤ ਅਸੀਂ ਬੰਨਾ ਦੇਤਾ ਔਰ ਜਲਦੀ ਆ ਕੇ ਤੁਹਾਡੀ ਮਾਰਕੀਟ 'ਚ ਉਹ ਲੱਗ ਜਾਏਗਾ।